ਬਟਾਲਾ ਰੋਡ ਤੇ ਸਥਿਤ ਸ਼ਿਵਾਲਾ ਬੋਹੜ ਵਾਲਾ ਮੰਦਿਰ ਵਿੱਚ ਸਥਾਪਿਤ ਸ਼੍ਰੀ ਗਣੇਸ਼ ਜੀ ਦੀ ਟੁੱਟੀ ਹੋਈ ਮੂਰਤੀ ਨੂੰ ਹਟਾਉਣ ਦੀ ਮੰਗ ਨੂੰ ਲੈ ਕੇ ਬਟਾਲਾ ਰੋਡ ਦੇ ਨਿਊ ਜਵਾਹਰ ਨਗਰ ਵਿਖੇ ਸਾਬਕਾ ਪ੍ਰਧਾਨ ਪਵਨ ਬਿਆਲਾ ਦੇ ਨਿਵਾਸ ਸਥਾਨ ਤੇ ਇੱਕ ਐਮਰਜੈਂਸੀ ਮੀਟਿੰਗ ਦਾ ਆਯੋਜਨ ਕੀਤਾ ਗਿਆ ਅਤੇ ਚੇਤਾਵਨੀ ਦਿੱਤੀ ਗਈ ਕਿ ਜੇਕਰ ਟੁੱਟੀ ਹੋਈ ਮੂਰਤੀ ਨੂੰ ਨਹੀਂ ਹਟਾਇਆ ਗਿਆ ਅਤੇ 15 ਦਿਨਾਂ ਦੇ ਅੰਦਰ ਨਵੀਂ ਮੂਰਤੀ ਸਥਾਪਿਤ ਨਹੀਂ ਕੀਤੀ ਗਈ, ਤਾਂ ਭੰਡਾਰੀ ਪੁਲ ਤੇ ਭੁੱਖ ਹੜਤਾਲ ਸ਼ੁਰੂ ਕੀਤੀ ਜਾਵੇਗੀ। ਦੂਜੇ ਪਾਸੇ ਮੰਦਿਰ ਕਮੇਟੀ ਦੇ ਚੇਅਰਮੈਨ ਦਵਿੰਦਰ ਸ਼ਰਮਾ ਨੇ ਕਿਹਾ ਕਿ ਉਹ ਸ਼੍ਰੀ ਦੁਰਗਿਆਣਾ ਕਮੇਟੀ ਤੋਂ ਪੁਲਿਸ ਵੱਲੋਂ ਮੰਗੀ ਗਈ ਰਿਪੋਰਟ ਦੀ ਉਡੀਕ ਕਰ ਰਹੇ ਹਨ ਅਤੇ ਰਿਪੋਰਟ ਦੇ ਆਧਾਰ ਤੇ ਜੋ ਵੀ ਫੈਸਲਾ ਆਵੇਗਾ, ਉਹ ਉਹਨਾਂ ਅਤੇ ਉਹਨਾਂ ਦੀ ਕਮੇਟੀ ਨੂੰ ਸਵੀਕਾਰ ਹੋਵੇਗਾ।
ਅਸੀਂ ਇਹ ਪੁਲਿਸ ਦੇ ਧਿਆਨ 'ਚ ਹੈ ਕੇਸ ਇਹ। ਐਸਪੀ ਸਾਹਿਬ ਨੇ ਦੁਰਗਿਆਣਾ ਕਮੇਟੀ ਨੂੰ ਭੇਜੀ ਹੈ ਚਿੱਠੀ ਵੀ ਇਹ ਕੀ ਇਹ ਮੂਰਤੀ ਖੰਡਿਤ ਆ। ਉਹਨਾਂ ਨੇ ਸਾਡੇ ਕੋਲ ਸਾਰਿਆਂ ਕੋਲੋਂ ਸਾਈਨ ਕਰਵਾਇਆ, ਦੂਜੀ ਧਿਰ ਕੋਲ ਵੀ ਕਰਾਇਆ, ਸਾਡੇ ਕੋਲ ਵੀ ਕਰਾਏ ਆ ਕਿ ਇਹ ਮੂਰਤੀ ਖੰਡਿਤ ਆ ਕਿ ਨਹੀਂ ਖੰਡਿਤ। ਉਹ ਅਜੇ ਰਿਪੋਰਟ ਆਈ ਆ ਕਿ ਨਹੀਂ ਆਈ, ਕਿ ਜਾਂ ਫਿਰ ਪੁਲਿਸ ਕੋਲ ਆ ਗਈ ਆ, ਇਹ ਅਜੇ ਸਾਨੂੰ ਨਹੀਂ ਪਤਾ। ਇਹ ਜਦੋਂ ਵੀ ਰਿਪੋਰਟ ਆਊਗੀ, ਅਸੀਂ ਉੱਥੇ ਦੋਵੇਂ ਤਰ੍ਹਾਂ ਕਹਿ ਕੇ ਆਏ ਆ ਵੀ ਜੋ ਵੀ ਉਹਦੀ ਰਿਪੋਰਟ ਆਊਗੀ ਦੁਰਗਿਆਣਾ ਕਮੇਟੀ ਦੀ, ਉਹ ਸਾਨੂੰ ਮਨਜ਼ੂਰ ਹੋਊਗੀ ਸਾਨੂੰ।
ਮੂਰਤੀ ਪੱਥਰ ਹੁੰਦੀ ਆ ਜਦੋਂ ਦੁਕਾਨ ਤੇ ਆ, ਜਦੋਂ ਅਸੀਂ ਉਹਨੂੰ ਲਿਆਉਂਦੇ ਆ, 11 ਦਿਨ, 9 ਦਿਨ, 5 ਦਿਨ ਜਾਂ 3 ਦਿਨ ਉਹਦੀ ਪ੍ਰਾਣ ਪ੍ਰਤਿਸ਼ਠਾ ਕਰਦੇ ਆ, ਠੀਕ ਹੈ। ਪਿੱਛੇ ਸਾਰਿਆਂ ਨੇ ਦੇਖਿਆ ਹੀ ਹੈ ਕਿੱਦਾਂ ਰਾਮ ਮੰਦਿਰ ਵਾਲੇ। ਉਸ ਤੋਂ ਬਾਅਦ ਉਹਨੂੰ ਅਸੀਂ ਭਗਵਾਨ, ਉਹ ਜੀਵਤ ਮੂਰਤੀ ਹੋ ਜਾਂਦੀ ਆ, ਉਹਨਾਂ ਨੂੰ ਅਸੀਂ ਮੱਥਾ ਟੇਕਦੇ ਆ। ਇਹਨਾਂ ਸਾਡੀ ਜੀਵਤ ਭਗਵਾਨ ਸ਼੍ਰੀ ਗਣੇਸ਼ ਜੀ ਦੀ ਮੂਰਤੀ ਸਾਉਣ ਦੇ ਮਹੀਨੇ ਇਹਨਾਂ ਨੇ ਹਥੌੜੀਆਂ ਚਲਾਈਆਂ ਉਹਦੇ ਉੱਤੇ ਚਾਰ ਜਣਿਆਂ ਨੇ।